ਕਵਿਤਾ ਬਨਾਮ ਸਰੋਤੇ, ਕਵਿਤਾ ਬਨਾਮ ਸਰੋਤੇ।
ਅੱਛਾ।
ਠੀਕ ਹੈ। ਲੋੜ ਹੈ ਜੀ, ਬੜੀ ਲੋੜ ਹੈ, ਲੋੜ ਹੈ ਜੀ, ਬੜੀ ਲੋੜ ਹੈ, ਪਾਠਕਾਂ ਦੀ ਬੜੀ ਥੋੜ ਹੈ, ਪਾਠਕਾਂ ਦੀ ਬੜੀ ਥੋੜ ਹੈ। ਤਾਂ ਹੀ ਤਾਂ ਕਹਿੰਦਾ ਹਾਂ ਜੀ, ਪਾਠਕਾਂ ਦੀ ਬੜੀ ਲੋੜ ਹੈ, ਪਾਠਕਾਂ ਦੀ ਬੜੀ ਲੋੜ ਹੈ। ਕਵਿਤਾ ਸੁਣਾਉਣ ਵਾਲੇ ਵੱਧ, ਕਵਿਤਾ ਸੁਣਾਉਣ ਵਾਲੇ ਵੱਧ, ਸਰੋਤਿਆਂ ਦੀ ਬੜੀ ਥੋੜ ਹੈ, ਸਰੋਤਿਆਂ ਦੀ ਬੜੀ ਥੋੜ ਹੈ। ਲੋੜ ਹੈ ਜੀ, ਬੜੀ ਲੋੜ ਹੈ, ਪਾਠਕਾਂ ਦੀ ਬੜੀ ਲੋੜ ਹੈ, ਸਰੋਤਿਆਂ ਦੀ ਬੜੀ ਲੋੜ ਹੈ। ਕਵਿਤਾ ਸੁਣਾ ਕਈ ਭੱਜ ਜਾਂਦੇ, ਕਵਿਤਾ ਸੁਣਾ ਕਈ ਭੱਜ ਜਾਂਦੇ, ਵਿਗੜ ਜਾਂਦਾ ਫਿਰ ਜੋੜ ਹੈ। ਲੋੜ ਹੈ ਜੀ, ਬੜੀ ਲੋੜ ਹੈ, ਤਾਂ ਹੀ ਕਹਿੰਦਾ ਹਾਂ ਜੀ, ਸਰੋਤਿਆਂ ਦੀ ਬੜੀ ਥੋੜ ਹੈ।
ਵਾਹ ਜੀ ਵਾਹ।
ਤਾਂ ਹੀ ਤਾਂ ਕਹਿੰਦਾ ਹਾਂ ਜੀ, ਦਰਸ਼ਕਾਂ ਦਾ ਨਾ ਹੋੜ ਹੈ, ਦਰਸ਼ਕਾਂ ਦਾ ਨਾ ਹੋੜ ਹੈ। ਲੋੜ ਹੈ ਜੀ, ਬੜੀ ਲੋੜ ਹੈ, ਸਰੋਤਿਆਂ ਦੀ ਬੜੀ ਲੋੜ ਹੈ। ਗਾਇਕ ਆ ਕਵੀ ਦਰਬਾਰਾਂ 'ਚ ਫਰਜ਼ ਨਿਭਾਉਣ, ਗਾਇਕ ਆ ਕਵੀ ਦਰਬਾਰਾਂ 'ਚ ਫਰਜ਼ ਨਿਭਾਉਣ, ਕਈਆਂ ਕਵੀਆਂ ਦੀਆਂ ਰਚਨਾਵਾਂ ਗਾ ਸੁਣਾਉਣ। ਸਾਜ਼ ਸਾਜ਼ੀ ਬੇਸ਼ੱਕ ਨਾ ਕਦੇ ਵੀ ਲਿਆਉਣ, ਸਾਜ਼ ਸਾਜ਼ੀ ਬੇਸ਼ੱਕ ਨਾਲ ਨਾ ਕਦੇ ਵੀ ਲਿਆਉਣ, ਪਰ ਸਾਹਿਤ ਸਭਾ ਵਿੱਚ ਜ਼ਰੂਰ ਆਉਣ, ਪਰ ਸਾਹਿਤ ਸਭਾ ਵਿੱਚ ਜ਼ਰੂਰ ਆਉਣ। ਤਾਂ ਹੀ ਤਾਂ ਕਹਿੰਦਾ ਹਾਂ ਕਲਾਕਾਰਾਂ ਦੀ ਲੋੜ ਹੈ, ਤਾਂ ਹੀ ਤਾਂ ਕਹਿੰਦਾ ਹਾਂ ਕਲਾਕਾਰਾਂ ਦੀ ਲੋੜ ਹੈ, ਕਲਾਕਾਰਾਂ ਦੀ ਬੜੀ ਥੋੜ ਹੈ, ਕਲਾਕਾਰਾਂ ਦੀ ਬੜੀ ਥੋੜ ਹੈ। ਲੋੜ ਹੈ ਜੀ, ਬੜੀ ਲੋੜ ਹੈ, ਗਾਇਕਾਂ ਦੀ ਬੜੀ ਥੋੜ ਹੈ, ਤਾਂ ਹੀ ਤਾਂ ਕਹਿੰਦਾ ਹਾਂ ਜੀ, ਗਾਇਕਾਂ ਦੀ ਬੜੀ ਲੋੜ ਹੈ। ਹੁਣ ਪਵਨ ਕੁਮਾਰ ਹੋਸ਼ੀ ਦੀ ਰਚਨਾ ਜੀ।
ਆਉਣ ਦਿਓ।
ਭੱਟੀ ਪਿੰਡ ਵਿੱਚ ਜੰਮਿਆ, ਨਾਂ ਰਾਏ ਅਬਦੁੱਲਾ ਖਾਨ। ਆਹਾ। ਭੱਟੀ ਪਿੰਡ ਵਿੱਚ ਜੰਮਿਆ।
ਵਾਹ ਜੀ ਵਾਹ।
ਭੱਟੀ ਪਿੰਡ ਵਿੱਚ ਜੰਮਿਆ, ਨਾਂ ਰਾਏ ਅਬਦੁੱਲਾ ਖਾਨ। ਉਹਨੂੰ ਦੁੱਲਾ ਭੱਟੀ ਆਖਦੇ, ਉਹਨੂੰ ਦੁੱਲਾ ਭੱਟੀ ਆਖਦੇ, ਇਹ ਤਾਂ ਜਾਣੇ ਕੁੱਲ ਜਹਾਨ, ਇਹ ਤਾਂ ਜਾਣੇ ਕੁੱਲ ਜਹਾਨ।
ਵਾਹ ਜੀ ਵਾਹ।
ਓ ਮਾਂ ਲੱਧੀ ਦਾ ਸੂਰਮਾ, ਓ ਮਾਂ ਲੱਧੀ ਦਾ ਸੂਰਮਾ, ਜਿਹੜਾ ਪਲਿਆ ਚਾਵਾਂ ਨਾਲ, ਜਿਹੜਾ ਪਲਿਆ ਚਾਵਾਂ ਨਾਲ।
ਵਾਹ ਵਾਹ।
ਤਰਨਾਦਾਂ ਨੂੰ ਉਹ ਤਾਂ ਲੁੱਟਦਾ, ਤਰਨਾਦਾਂ ਨੂੰ ਉਹ ਤਾਂ ਲੁੱਟਦਾ, ਤੇ ਖੜ੍ਹੇ ਮਜ਼ਲੂਮਾਂ ਨਾਲ। ਭੱਟੀ ਪਿੰਡ ਦੇ ਵਿੱਚ ਜੰਮਿਆ।
ਵਾਹ ਵਾਹ।
ਭੱਟੀ ਪਿੰਡ ਦੇ ਵਿੱਚ ਜੰਮਿਆ, ਨਾਂ ਰਾਏ ਅਬਦੁੱਲਾ ਖਾਨ, ਉਹਨੂੰ ਦੁੱਲਾ ਭੱਟੀ ਆਖਦੇ, ਉਹਨੂੰ ਦੁੱਲਾ ਭੱਟੀ ਆਖਦੇ, ਇਹ ਤਾਂ ਜਾਣੇ ਕੁੱਲ ਜਹਾਨ, ਇਹ ਤਾਂ ਜਾਣੇ ਕੁੱਲ ਜਹਾਨ।
ਮੁਗਲ ਹਕੂਮਤ ਨੂੰ ਇਸ ਯੋਧੇ ਨੇ ਲੋਕੋ ਵਖਤ ਦਿੱਤਾ ਸੀ ਪਾ, ਲੋਕੋ ਵਖਤ ਦਿੱਤਾ ਸੀ ਪਾ। ਤਾਂ ਹੀ ਅਕਬਰ ਦਿੱਲੀ ਛੱਡ ਕੇ, ਤਾਂ ਹੀ ਅਕਬਰ ਦਿੱਲੀ ਛੱਡ ਕੇ ਵਸਿਆ ਲਾਹੌਰ ਦੇ ਕਿਲ੍ਹੇ ਵਿੱਚ ਆ, ਵਸਿਆ ਲਾਹੌਰ ਦੇ ਕਿਲ੍ਹੇ ਵਿੱਚ ਆ। ਭੱਟੀ ਪਿੰਡ ਦੇ ਵਿੱਚ ਜੰਮਿਆ, ਨਾਂ ਰਾਏ ਅਬਦੁੱਲਾ ਖਾਨ, ਉਹਨੂੰ ਦੁੱਲਾ ਭੱਟੀ ਆਖਦੇ।
ਵਾਹ ਹੋਸ਼ੀ ਜੀ।
ਉਹਨੂੰ ਦੁੱਲਾ ਭੱਟੀ ਆਖਦੇ, ਇਹ ਤਾਂ ਜਾਣੇ ਕੁੱਲ ਜਹਾਨ, ਇਹ ਤਾਂ ਜਾਣੇ ਕੁੱਲ ਜਹਾਨ। ਮੁਗਲ ਹਕੂਮਤ ਨੂੰ ਇਸ ਯੋਧੇ ਨੇ ਲੋਕੋ ਵਖਤ ਦਿੱਤਾ ਸੀ ਪਾ, ਤਾਂ ਹੀ ਅਕਬਰ ਦਿੱਲੀ ਛੱਡ ਕੇ, ਤਾਂ ਹੀ ਅਕਬਰ ਦਿੱਲੀ ਛੱਡ ਕੇ ਵਸਿਆ ਲਾਹੌਰ ਦੇ ਕਿਲ੍ਹੇ ਵਿੱਚ ਆ। ਜਬਰ ਜ਼ੁਲਮ ਦੇ ਖਿਲਾਫ ਦੁੱਲਾ, ਜਬਰ ਜ਼ੁਲਮ ਦੇ ਖਿਲਾਫ ਦੁੱਲਾ ਸੀ ਸ਼ੇਰਾਂ ਵਾਂਗੂੰ ਗੱਜਦਾ, ਗਰੀਬ ਮਜ਼ਲੂਮਾਂ ਦੀ ਪੱਤ ਨੂੰ, ਗਰੀਬ ਮਜ਼ਲੂਮਾਂ ਦੀ ਪੱਤ ਨੂੰ ਉਹਦਾ ਦੋਵੇਂ ਹੱਥੀਂ ਕੱਜਦਾ, ਉਹਦਾ ਦੋਵੇਂ ਹੱਥੀਂ ਕੱਜਦਾ।
ਵਾਹ ਜੀ ਵਾਹ। ਜਿਉਂਦਾ ਰਹਿ ਸੰਗਰੂਰ ਵਾਲਿਆ।
ਰਵੀ ਦੀ ਜੰਗ 'ਚ ਇਹਨੇ, ਰਾਵੀ ਦੀ ਜੰਗ 'ਚ ਇਹਨੇ ਮੁਗਲਾਂ ਨੂੰ ਦਿੱਤੇ ਚਣੇ ਚਬਾ। ਇਹਨੇ ਨਾ ਮੰਨੀ ਹਾਕਮਾਂ ਦੀ, ਇਹਨੇ ਨਾ ਮੰਨੀ ਹਾਕਮਾਂ ਦੀ, ਦਿੱਤੀ ਇੱਟ ਨਾਲ ਇੱਟ ਖੜਕਾ, ਦਿੱਤੀ ਇੱਟ ਨਾਲ ਇੱਟ ਖੜਕਾ, ਦਿੱਤੀ ਇੱਟ ਨਾਲ ਇੱਟ ਖੜਕਾ। ਦਿਨੋਂ ਦਿਨੀਂ ਸੀ ਬਣਿਆ ਦੁੱਲਾ ਰੋਬਿਨ ਹੁੱਡ ਪੰਜਾਬ ਦਾ। ਦਿਨੋਂ ਦਿਨ ਸੀ ਬਣਿਆ ਦੁੱਲਾ ਰੋਬਿਨ ਹੁੱਡ ਪੰਜਾਬ ਦਾ। ਸਦਾ ਚੁੱਕਿਆ ਝੰਡਾ ਉਸ ਨੇ, ਸਦਾ ਚੁੱਕਿਆ ਝੰਡਾ ਉਸ ਨੇ ਮਜ਼ਲੂਮਾਂ ਦੀ ਆਵਾਜ਼ ਦਾ, ਮਜ਼ਲੂਮਾਂ ਦੀ ਆਵਾਜ਼ ਦਾ। ਰਹਿੰਦੀ ਦੁਨੀਆ ਤੱਕ ਹੋਸ਼ੀ ਵਾਰ ਦੁੱਲੇ ਦੀ ਗਾਉਂਦੇ ਰਹਿਣਗੇ। ਰਹਿੰਦੀ ਦੁਨੀਆ ਤੱਕ ਹੋਸ਼ੀ, ਰਹਿੰਦੀ ਦੁਨੀਆ ਤੱਕ ਹੋਸ਼ੀ ਵਾਰ ਦੁੱਲੇ ਦੀ ਗਾਉਂਦੇ ਰਹਿਣਗੇ। ਇਹ ਹਰ ਪੰਜਾਬੀ ਦੇ ਦਿਲ ਵਿੱਚ, ਇਹ ਹਰ ਪੰਜਾਬੀ ਦੇ ਦਿਲ ਵਿੱਚ ਬਣ ਨਾਇਕ ਜਿਉਂਦੇ ਰਹਿਣਗੇ, ਬਣ ਨਾਇਕ ਜਿਉਂਦੇ ਰਹਿਣਗੇ, ਬਣ ਨਾਇਕ ਜਿਉਂਦੇ ਰਹਿਣਗੇ।
ਵਾਹ ਜੀ ਵਾਹ, ਵਾਹ ਜੀ ਵਾਹ।